ਪੰਦਰਾਂ ਸਾਲ ਨਾਲ ਰਹੇ ਹੋ ਤੁਸੀਂ? ਬੋਲੋ, ਨਾਲ ਨਹੀਂ ਸੀ ਸੀ ਕਦੇ ਵੀ ਉਹਨਾਂ ਦੇ?
ਮੈਂ ਕਿੱਥੇ ਨਾਲ ਸੀ?
ਬੋਲੋ, ਨਾਲ ਨਹੀਂ ਸੀ?
ਕਿਹਦੇ ਨਾਲ ਸੀ ਮੈਂ?
ਮੀਡੀਆ ਤੇ ਬੋਲੋ ਤੁਸੀਂ ਵੀ ਆ ਉਦੋਂ ਸ਼੍ਰੋਮਣੀ ਕਮੇਟੀ ਦੇ ਵਿੱਚ
ਉਹ ਮੈਂ ਤਾਂ ਮੁਕਤਸਰ ਸੀ ਉਦੋਂ।
ਜਿਸ ਤਰੀਕੇ ਨਾਲ ਉਹਨਾਂ ਦੇ ਨਾਲ ਸਵਾਲ ਜਵਾਬ ਹੋਇਆ, ਮੈਂ ਸਮਝਦਾ ਹਾਂ ਕਿ ਇਹ ਜਿੰਨੀ ਸਖਤ ਲਫ਼ਜ਼ਾਂ 'ਚ ਇਹਦੀ ਨਿੰਦਾ ਕਰਦੀ ਹੈ, ਉਨੀ।
ਪਰਵਿੰਦਰ ਝੋਟਾ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੋਂ ਮੁਆਫੀ ਮੰਗੀ ਹੈ। ਜੀ ਹਾਂ, ਬੀਤੇ ਦਿਨੀ ਪਰਵਿੰਦਰ ਝੋਟਾ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਘੇਰ ਕੇ ਉਹਨਾਂ ਤੋਂ ਸਵਾਲ ਜਵਾਬ ਕੀਤੇ ਸੀ। ਇਸ ਦੌਰਾਨ ਦੋਵਾਂ ਵਿਚਾਲੇ ਤਿੱਖੀ ਬਹਿਸਬਾਜ਼ੀ ਵੀ ਹੋਈ ਅਤੇ ਹੁਣ ਪਰਵਿੰਦਰ ਝੋਟਾ ਨੇ ਗਿਆਨੀ ਹਰਪ੍ਰੀਤ ਸਿੰਘ ਤੋਂ ਮੁਆਫੀ ਮੰਗ ਲਈ ਹੈ। ਮੁਆਫੀ ਮੰਗਣ ਦੌਰਾਨ ਪਰਵਿੰਦਰ ਝੋਟਾ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਪਹਿਲਾਂ ਤੁਸੀਂ ਦੇਖੋ ਦੋਵਾਂ ਵਿਚਾਲੇ ਬਹਿਸਬਾਜ਼ੀ ਦੀ ਇਹ ਵੀਡੀਓ।
ਨਾਲ ਹੀ ਸੀ ਉਹਨਾਂ ਦੇ। ਪਹਿਲਾਂ ਤਾਂ ਨਾਲ ਸੀ। ਪੰਦਰਾਂ ਸਾਲ ਨਾਲ ਰਹੇ ਹੋ ਤੁਸੀਂ? ਬੋਲੋ, ਨਾਲ ਨਹੀਂ ਸੀ ਸੀ ਕਦੇ ਵੀ ਉਹਨਾਂ ਦੇ?
ਮੈਂ ਕਿੱਥੇ ਨਾਲ ਸੀ?
ਬੋਲੋ, ਨਾਲ ਨਹੀਂ ਸੀ?
ਕਿਹਦੇ ਨਾਲ ਸੀ ਮੈਂ?
ਮੀਡੀਆ ਤੇ ਬੋਲੋ ਤੁਸੀਂ ਵੀ ਆ ਉਦੋਂ ਸ਼੍ਰੋਮਣੀ ਕਮੇਟੀ ਦੇ ਵਿੱਚ ਹੈ ਤੁਸੀਂ ਹੈ ਨਹੀਂ ਸੀ ਮਾਫੀ ਵੇਲੇ।
ਉਹ ਮੈਂ ਤਾਂ ਮੁਕਤਸਰ ਸੀ ਉਦੋਂ। ਮੈਂ ਤਾਂ ਦੋ ਹਜ਼ਾਰ ਸਤਾਰਾਂ ਚ ਆਇਆ।
ਚਲੋ, ਉਦੋਂ ਬੋਲੇ ਤੁਸੀਂ ਮਾਫੀ ਵੇਲੇ, ਮਾਫੀ ਦਿੱਤੀ ਹੈ।
ਹਾਂ, ਬਹੁਤ ਵਾਰੀ ਆ, ਪੁੱਛੋ।
ਅੱਛਾ ਚਲੋ, ਅਸੀਂ ਤਾਂ ਤੁਹਾਨੂੰ ਪੁੱਛਦੇ ਹਾਂ, ਸਾਡੇ ਜਥੇਦਾਰ ਹੋ ਜੀ, ਤੁਸੀਂ ਗੁੱਸਾ ਨਾ ਕਰੋ।
ਤੁਸੀਂ ਆ ਮੀਡੀਆ ਨੂੰ ਦੱਸ ਦਿਓ, ਮੀਡੀਆ ਤੇ ਮੈਂ ਬੋਲ ਦੂੰਗਾ। ਪੁੱਛ ਅਮਰੀਸ਼।
ਨਹੀਂ ਨਹੀਂ, ਅਸੀਂ ਤਾਂ ਉੱਥੋਂ ਪੁੱਛਣਾ ਜਾਣਾ ਜੀ।
ਬਾ ਹੁਣ ਜਾ ਹੁਣ ਨਹੀਂ ਬਾ ਯਾਰ,
ਨਹੀਂ ਨਹੀਂ, ਇੱਕ ਦੋ ਸਵਾਲ ਹੋਰ ਪੁੱਛ ਲਈਏ ਬਾਈ ਜੀ। ਮਸਾਂ ਤੁਸੀਂ ਸਾਡੇ ਜਥੇਦਾਰ ਹੋ, ਸਾਡੀ ਕੌਮ ਦੇ ਮਹਾਨ।
ਵਾਹ। ਹੁਣ ਮੈਨੂੰ ਮੈਨੂੰ ਇਹਨਾਂ ਨੂੰ ਵੀ ਪੁੱਛ ਲੈਣ ਦਿਓ ਨਾ ਕੁਛ।
ਨਹੀਂ, ਅੱਛਾ, ਆਹ ਵੀ ਬੋਲਦੇ ਹੋ ਮਾੜਾ ਜਿਹਾ ਇਹਨਾਂ ਬਾਰੇ ਜੀ, ਆਪਣਾ ਬਰਗਾੜੀ ਕਾਂਡ ਵਾਲੇ ਵੀ ਇਹ ਕਿਹਨੇ ਕਰ ਕਿਹਨੇ ਕਰਾਇਆ ਇਹ ਨਾਂ ਲਿਓ ਜਮਾ ਸੁੱਧਮ ਸੁੱਧਾ ਹੈ।
ਕਿੰਨਾ? ਮੈਂ ਸਾਰਾ ਬੋਲ ਕੇ ਜਾਣਾ, ਪੁੱਛ ਲਓ। ਆ ਤੁਸੀਂ ਕੀਰਤਨ ਸੁਣੋ ਚੱਲ ਕੇ।
ਅਸੀਂ ਤਾਂ ਸਾਰੀ ਉਮਰ ਦੇ ਕੀਰਤਨ ਸੁਣੀ ਜਾਂਦੇ ਆ ਜੀ।
ਚਲੋ।
ਤੁਸੀਂ ਸਾਡੇ ਜਥੇਦਾਰ ਹੋ।
ਮੈਂ ਅਸੀਂ ਤੁਹਾਡੇ ਤੋਂ ਕੋਈ ਸਵਾਲ ਵੀ ਪੁੱਛਣੇ ਆ ਅਸੀਂ।
ਤੁਸੀਂ ਛੱਡਿਓ ਹਜੇ ਆਰਐਸਐਸ ਦਾ ਆਰਐਸਐਸ ਦਾ ਮੁਰਦਾਬਾਦ ਕਰੋ ਕਰੋ ਤੁਸੀਂ ਤੁਸੀਂ ਇੰਨਾ ਚਿਰ
ਸਰ, ਦੱਸੋ ਤਾਂ ਸਹੀ, ਤੁਸੀਂ ਬੰਦੀ ਬੰਦੀ ਸਿੰਘਾਂ ਦੀ ਕਿਉਂ ਨਹੀਂ ਗੱਲ ਕਰਦੇ ਤੁਸੀਂ?
ਬੰਦੀ ਸਿੰਘ ਖਿਲਾਫ ਦੀ ਗੱਲ ਕਰੀ।
ਹਵਾਰੇ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਸਾਰੇ ਸਾਡੇ ਅੰਦਰ ਬੈਠੇ ਨੇ, ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ? ਭਾਈ ਅੰਮ੍ਰਿਤਪਾਲ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਤੁਸੀਂ ਸਾਡੇ ਅੰਮ੍ਰਿਤਪਾਲ ਸਿੰਘ ਦੀ ਵੀ ਗੱਲ ਕਰੋ, ਹਵਾਰਿਆਂ ਦੀ ਵੀ ਗੱਲ ਕਰੋ, ਕਿਉਂ ਨਹੀਂ ਗੱਲ ਕਰਦੇਗੇ?
ਆ ਯਾਰੀਆਂ ਸੁਣ।
ਦਿੱਲੀ ਨਾਲ ਜਾ ਰਹੀ ਹੈ, ਤੁਹਾਡੀ ਆਪਦੀ ਵੀਡੀਓ ਆਈ ਹੋਈ ਹੈਗੀ ਤੇ ਦਿੱਲੀ ਨਾਲ ਜਾ ਰਹੀ ਹੈ ਸਾਡੀ, ਤੁਹਾਡੀ ਵੀਡੀਓ ਆਈ ਹੋਈ ਹੈਗੀ।
ਇਹ ਵੀਡੀਓ ਆਈ ਆ ਤੁਹਾਡੀ ਵੀ ਦਿੱਲੀ ਨਾਲ ਯਾਰੀ ਆ ਸਾਡੀ।
ਹਾਂ, ਹੁਣ ਭਾਈ ਸਾਹਿਬ, ਸਾਡੇ ਸਵਾਲ ਦੇ ਜਵਾਬ ਦਿਓ ਜੇ ਜਥੇਦਾਰ ਬਣੇ ਹੋਗੇ।
ਤੇ ਇਸ ਘਟਨਾ ਤੋਂ ਬਾਅਦ ਪਰਵਿੰਦਰ ਝੋਟਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਪਾਈ ਹੈ, ਜਿਸ ਵਿੱਚ ਉਸ ਨੇ ਲਿਖਿਆ ਹੈ ਕਿ ਪੰਥ ਵਸੇ ਮੈਂ ਉਜੜਾਂ, ਅਕਾਲ ਤਖਤ ਸਾਹਿਬ ਸਾਡੀ ਸੁਪਰੀਮ ਪਾਵਰ ਹੈ, ਉੱਥੇ ਸੇਵਾ ਕਰ ਰਹੇ ਹਰ ਸਿੰਘ ਅੱਗੇ ਸਾਡਾ ਸੀਸ ਝੁਕਦਾ ਹੈ। ਸਾਨੂੰ ਨਿਆਂ ਦੀ ਉਮੀਦ ਸਿਰਫ ਅਕਾਲ ਤਖਤ ਸਾਹਿਬ ਤੋਂ ਹੀ ਹੈ। ਜੇਕਰ ਅੱਜ ਸਾਡੀ ਕੌਮ ਦੇ ਜਥੇਦਾਰ ਸਾਹਿਬ ਤੋਂ ਸਵਾਲ ਪੁੱਛ ਲਏ, ਵੇਗ ਵਿੱਚ ਆ ਕੇ ਸਵਾਲ ਪੁੱਛਣ ਵੇਲੇ ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਮੁਆਫੀ ਚਾਹੁੰਦੇ ਆ, ਪਰ ਸਵਾਲ ਤਾਂ ਹਨ ਹਰ ਸਿੱਖ ਦੇ ਦਿਲ ਦੇ। ਉਹ ਕੌਮ ਨੂੰ ਲੀਡ ਕਰ ਰਹੇ ਆਗੂ ਨੂੰ ਪੁੱਛਣਾ ਚਾਹੁੰਦਾ ਏ। ਕੌਮ ਦੇ ਸਵਾਲ ਆਪਣੀ ਥਾਂ ਨੇ। ਉਧਰ ਪਰਵਿੰਦਰ ਝੋਟਾ ਵੱਲੋਂ ਜਥੇਦਾਰ ਨਾਲ ਬਹਿਸ ਕਰਨ ਦੇ ਮਾਮਲੇ ਦੀ ਬਿਕਰਮ ਮਜੀਠੀਆ ਨੇ ਸਖਤ ਨਿਖੇਧੀ ਕੀਤੀ ਹੈ। ਬਿਕਰਮ ਮਜੀਠੀਆ ਨੇ ਕਿਹਾ ਕਿ ਜਥੇਦਾਰ ਪੰਥ ਦੀ ਸਨਮਾਨਿਤ ਸ਼ਖਸੀਅਤ ਨੇ, ਪਰ ਕੁਝ ਲੋਕ ਫੇਸਬੁੱਕ ਤੇ ਸਟਾਰ ਬਣਨ ਦੀ ਕੋਸ਼ਿਸ਼ 'ਚ ਜਥੇਦਾਰਾਂ ਦਾ ਨਿਰਾਦਰ ਕਰ ਰਹੇ ਨੇ, ਜੋ ਕਿ ਨਾ ਬਰਦਾਸ਼ਤਯੋਗ ਹੈ।
ਕਿੱਧਰ ਨੂੰ ਸਾਰੇ ਗੱਲ ਜਾਂਦੀ? ਕਿਉਂ ਨਹੀਂ ਉਹ ਇਹਨਾਂ ਲੋਕਾਂ ਨੂੰ ਕਰਬ ਕੀਤਾ ਜਾਂਦਾ ਜੀ? ਕਿਉਂ ਇਹ?
ਜੀ, ਮੈਂ ਸਮਝਦਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਨੂੰ ਕੰਡੈਮ ਕਰਦਾ ਜੀ। ਜਥੇਦਾਰ ਸਾਹਿਬਾਨ ਕੌਮ ਦੇ ਆ, ਪੰਥ ਦੇ ਆ, ਔਰ ਕੌਮ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਜਥੇਦਾਰ ਸਾਹਿਬਾਨਾਂ ਦਾ ਪੂਰਨ ਸਤਿਕਾਰ ਕਰਨਾ ਚਾਹੀਦਾ। ਸ੍ਰੀ ਅਕਾਲ ਤਖਤ ਸਾਹਿਬ ਤੇ ਪਹਿਲਾਂ ਉਹ ਜਥੇਦਾਰ ਸਾਹਿਬ ਦੀ ਉਹਨਾਂ ਨੇ ਡਿਊਟੀ ਨਿਭਾਈ ਹੈ, ਹੁਣ ਤਖਤ ਦਮਦਮਾ ਸਾਹਿਬ, ਤਲਵੰਡੀ ਸਾਹਿਬ, ਉਹ ਉੱਥੇ ਆਪਦੀ ਜ਼ਿੰਮੇਵਾਰੀ ਨਿਭਾ ਰਹੇ। ਜਿਸ ਤਰੀਕੇ ਨਾਲ ਉਹਨਾਂ ਦੇ ਨਾਲ ਸਵਾਲ ਜਵਾਬ ਹੋਇਆ, ਮੈਂ ਸਮਝਦਾ ਹਾਂ ਕਿ ਇਹ ਜਿੰਨੀ ਸਖਤ ਲਫ਼ਜ਼ਾਂ 'ਚ ਇਹਦੀ ਨਿੰਦਾ ਕਰਦੀ ਹੈ ਉਨੀ। ਔਰ ਮੈਂ ਸੋਸ਼ਲ ਮੀਡੀਆ 'ਚ ਜਿਹੜੇ ਆਪ ਦਾ ਨਾਂ ਰੌਸ਼ਨ ਕਰਨਾ ਚਾਹੁੰਦੇ ਆ ਨਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਸਾਡੇ ਸਾਰਿਆਂ 'ਚ ਕਮੀ ਪੇਸ਼ੀ ਹੋਣੀ ਜੀ ਕੋਈ ਨਾ ਕੋਈ, ਮਗਰ ਤਖਤਾਂ ਦਾ ਸਤਿਕਾਰ ਬਰਕਰਾਰ ਰੱਖਣਾ ਬੜਾ ਜ਼ਰੂਰੀ। ਔਰ ਜਿਹੜਾ ਇਸ ਨੂੰ ਨਹੀਂ ਰੱਖੂਗਾ, ਮੈਂ ਸਮਝੂੰਗਾ ਇਹ ਉਹਨਾਂ ਫੋਰਸਾਂ ਦੇ ਨਾਲ ਸਹਿਮਤੀ ਰੱਖ ਰਿਹਾ ਜਿਹੜੇ ਅਕਾਲ ਤਖਤ ਸਾਹਿਬ ਦੀ ਸੁਪਰਮਸੀ ਨੂੰ ਕਮਜ਼ੋਰ ਕਰਨਾ ਚਾਹੁੰਦੇ। ਸੋ ਕੋਈ ਸਮਾਗਮ ਹੋਵੇ ਜਿੱਥੇ ਗੁਰੂ ਸਾਹਿਬ ਦਾ ਜਸ ਗਾਇਨ ਹੋ ਰਿਹਾ ਹੋਵੇ, ਗੁਰੂ ਸਾਹਿਬ ਦਾ ਜਾਪ ਚੱਲਦਾ ਹੋਵੇ, ਨਿਤਨੇਮ ਹੁੰਦਾ ਹੋਵੇ, ਗੁਰੂ ਘਰ ਹੀ ਮੈਨੂੰ ਲੱਗਦਾ ਜਥੇਦਾਰ ਸਾਹਿਬ ਗਏ ਸਨ, ਬਾਹਰ ਆਉਂਦੇ ਜੋ ਮੈਂ ਤਸਵੀਰ ਵੇਖ ਰਿਹਾ, ਭਾਈ ਇਹ ਇਹ ਗੁਰਸਿੱਖ ਦੀ ਸੋਚ ਨਹੀਂ। ਗੁਰੂ ਘਰ ਆਇਆਂ ਨੂੰ ਔਰ ਜਿੱਥੇ ਗੁਰੂ ਦਾ ਨਾਮ ਜਪਾਇਆ ਜਾਂਦਾ, ਜਪਿਆ ਜਾਂਦਾ, ਉੱਥੇ ਕਿਸੇ ਤਰੀਕੇ ਦਾ ਧਰਨਾ, ਵੈਰ ਵਿਰੋਧ, ਉਹ ਮੈਂ ਸਮਝਦਾ ਗੁਰੂ ਸਾਹਿਬ ਦਾ ਅਪਮਾਨ ਕਰਨ ਵਾਲੀ ਗੱਲ। ਇਸ ਲਈ ਸਾਨੂੰ ਸਭ ਨੂੰ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ। ਔਰ ਬੜੇ ਫੋਰਮ ਨੇ, ਕੋਈ ਗੱਲ ਕਿਸੇ ਦੇ ਮਨ 'ਚ ਕੋਈ ਸ਼ੱਕ ਸ਼ਿਕਵਾ ਹੈ, ਉਹ ਜਾ ਕੇ ਇਕੱਲੇ ਬਹਿ ਕੇ ਗੱਲ ਕਰ ਲਏ, ਕੋਈ ਵੀਡੀਓ ਬਣਾਏ ਤੇ ਤਾਂ ਨਹੀਂ ਨਾ। ਇਸ ਲਈ ਇਹ ਜਿਹੜੀ ਸੋਚ ਆ ਗਈ ਆ, ਪੰਜਾਬ ਪੰਜਾਬੀ ਪੰਜਾਬੀ ਦਾ ਵੈਰੀ ਹੋਇਆ, ਸਿੰਘਾਂ ਦੇ ਵੈਰੀ ਸਿੰਘ ਹੋਏ ਆ, ਇਹ ਭਾਈ ਇਹ ਕੋਈ ਫਾਇਦੇਮੰਦ ਵਾਲਾ ਸੌਦਾ ਨਹੀਂ, ਬਚੋ। ਔਰ ਜਿਨ੍ਹਾਂ ਤਾਕਤਾਂ ਦੇ ਇਹ ਸਾਜ਼ਿਸ਼ਾਂ ਨੇ ਉਹਨਾਂ ਤੋਂ ਵੀ ਬਚੋ। ਮੇਰੀ ਤਾਂ ਇਹ ਅਪੀਲ ਹੈ। ਬਾਕੀ ਠੀਕ ਹੈ, ਮੇਰੇ ਕਿਹਾ ਵੀ ਮੈਨੂੰ ਚਾਰ ਗਾਲਾਂ ਸਵੇਰੇ ਕੱਢਣ ਲੱਗ ਜਾਣ, ਭਾਈ ਦਸ ਕੱਢ ਲਿਓ, ਮੇਰੀ ਸਿਹਤ 'ਤੇ ਕੋਈ ਫਰਕ ਨਹੀਂ, ਮਗਰ ਤਖਤ ਸਾਹਿਬ ਦਾ ਸਤਿਕਾਰ, ਹਰ ਗੁਰੂ ਨਾਨਕ ਨਾਮ ਲੇਵਾ ਦਾ ਫਰਜ਼ ਹੈ ਔਰ ਹੋਣਾ ਚਾਹੀਦਾ।
ਤੇ ਬੀਤੇ ਦਿਨੀ ਪਰਵਿੰਦਰ ਝੋਟਾ ਨੇ ਇੱਕ ਧਾਰਮਿਕ ਸਮਾਗਮ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕ ਕੇ ਸਵਾਲ ਪੁੱਛੇ ਸੀ, ਜਿਸ ਤੋਂ ਬਾਅਦ ਕੁਝ ਲੋਕ ਝੋਟਾ ਦੇ ਹੱਕ 'ਚ ਅਤੇ ਕੁਝ ਜਥੇਦਾਰ ਦੇ ਹੱਕ ਵਿੱਚ ਆਏ ਸੀ। ਤਰਕ ਦਿੱਤੇ ਗਏ ਕਿ ਪਰਵਿੰਦਰ ਝੋਟਾ ਨੂੰ ਜਥੇਦਾਰ ਤੋਂ ਇਸ ਤਰੀਕੇ ਘੇਰ ਕੇ ਸਵਾਲ ਪੁੱਛਣ ਦਾ ਕੋਈ ਵੀ ਹੱਕ ਨਹੀਂ, ਜਿਸ ਦਾ ਕਿ ਹੁਣ ਸਿਆਸੀ ਵਿਰੋਧ ਵੀ ਹੋਣ ਲੱਗਿਆ। ਪਰ ਇਸ ਸਭ ਵਿਚਾਲੇ ਹੁਣ ਪਰਵਿੰਦਰ ਝੋਟਾ ਨੇ ਜਥੇਦਾਰ ਤੋਂ ਮੁਆਫੀ ਮੰਗ ਕੇ ਮਾਮਲੇ ਨੂੰ ਆਪਣੇ ਪੱਧਰ ਤੇ ਨਿਪਟਾਉਣ ਦੀ ਕੋਸ਼ਿਸ਼ ਕੀਤੀ ਹੈ। Bureau report, Central Punjab T V.